ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਆਪਾਂ ਆਲੂਆਂ ਦੀ ਲਾਈਵ ਬੋਲੀ ਫਿਰੋਜ਼ਪੁਰ ਮੰਡੀ ਤੇ। ਇਹ ਬੋਲੀ ਬਾਈ ਜੀ ਸਾਢੇ ਦਸ ਵਜੇ ਸ਼ੁਰੂ ਹੋ ਜਾਂਦੀ ਹੈ।
ਲਓ ਜੀ, ਵੇਖੋ ਜੀ, ਵਾਹ ਬਈ ਵਾਹ, ਮਿਲਕ ਫੂਡ, ਦੇਸੀ ਘਿਓ ਦਾ ਕਮਾਲ।
ਤਰੀਕ ਆ ਜਿਹੜੀ ਅੱਜ ਛੇ ਮਾਰਚ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਆ ਤੇ ਦੇਖਾਂਗੇ ਜਿਹੜੇ ਰੇਟ ਕਿੱਥੋਂ ਤੱਕ ਆਲੂਆਂ ਦੇ ਜਾਂਦੇ ਆ ਤੇ ਲਾਈਵ ਬੋਲੀ ਆ ਇਹ।
ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ।
ਲੁਹਾ ਲੁਹਾ ਲਓ, ਵਧੀਆ ਮਾਲ ਵੇ।
ਤੇ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆਏ ਜੀ, ਆਪਣੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਬੋਲ ਦਿਓ, ਬੋਲ ਦਿਓ।
ਦੋ ਸੌ ਤੀਹ, ਦੋ ਸੌ ਤੀਹ, ਚਾਲੀ, ਸੱਤਰ, ਸੱਤਰ
ਚਾਲੀ, ਦੋ ਸੌ ਸੱਤਰ, ਪਚੱਤਰ,
ਜਾਂ ਵੀ ਹੈ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਜਿਹੜਾ ਤੇਰਾ ਜੀ ਕਰਦਾ ਹੈ।
ਤੋਹਫਾ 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 ਤੋਹਫਾ। ਡਾਇਮੰਡ ਨੂੰ ਪਿੱਛਾ ਚੱਲੇਗਾ। ਤਿੰਨ ਸੌ।
ਪੰਜ ਸੌ
ਕਿੰਨੇ ਘੰਟੇ ਭਾਜੀ? ਲੈਣਾ ਹੀ ਸ਼ਾਹ ਨੂੰ। ਹਾਂ, ਤਿੰਨ ਸੌ।
ਅੱਠ ਲਈ ਪੁੱਤਰ ਇੱਕ ਸੌ ਅਠੱਤੀ ਕੱਟੇ ਬੋਲੀ ਪਚਾਨਵੇਂ ਨਹੀਂ, ਤਿੰਨ ਸੌ ਹੀ ਯਾਰ। ਲੈ, ਉਹ ਇਹਨੂੰ ਵੇਖਣ ਦੀ ਲੋੜ ਨਹੀਂ ਯਾਰ, ਸਿੱਕੇ
ਕੱਢ ਦੇ ਯਾਰ, ਪਰਵਾਹ ਨਾ ਕਰ।
ਹਾਂਜੀ, ਬੋਲਾਂ ਪੰਜ ਖੋਲ ਦੇ ਯਾਰ।
ਵੜ ਦੇ, ਵੜ ਦੇ, ਕਿੱਡਾ ਵੜ ਦੇ
ਬੜਾ ਜਿਹਾ ਇਹ ਕੱਚ ਕਿੱਡੀ ਮਾੜੀ ਹੈ।
ਯਾਰ। ਅਗਲੇ ਇਹ ਬੰਦੇ ਨੇ ਉਹ ਚੀਜ਼ ਜਿਹੜੀ ਹੈ ਨਾ, ਵੇਲੇ ਮਿਕਸ ਵੀ ਕਹਿ ਦੇ ਕੋਈ ਵਿੱਚ। ਚਾਰ ਜਿਹੜਾ ਨਾ। ਵਾਹ ਬਈ ਵਾਹ, ਵਾਹ ਬਈ ਵਾਹ।
ਲਓ ਜੀ,
ਉਦੋਂ ਵਧੀਆ ਨਿਕਲੇ, ਉਦੋਂ ਵਧੀਆ ਨਿਕਲੇ। ਹਰਾ ਘੱਟ ਹੀ ਇਹਦੇ ਚ। ਚਲੋ
ਹਾਂਜੀ, ਤਿੰਨ ਸੌ ਪੰਜ ਚੱਲਿਆ ਬਈ।
ਤਿੰਨ ਸੌ ਪੰਜ।
ਇੱਕ, ਦੋ, ਢਾਈ, ਪੌਣੇ ਤਿੰਨ।
ਇੱਧਰ ਵੇਖੀ ਯਾਰ। ਹਾਂਜੀ। ਤਿੰਨ ਸੌ ਪੰਜ।
ਪੁੱਛ ਲਓ, ਚੱਕ ਪੁੱਤਰ ਲਓ।
ਚਲੋ ਜੀ,
ਤਿੰਨ ਸੌ ਤੇ ਪੰਜ ਰੁਪਏ।
ਬੋਲੋ ਜਰਾ, ਬੋਲੋ ਜਰਾ, ਬੋਲੋ ਭਾਈ। ਪੱਕੇਗਾ ਕੱਚੀ ਏ ਬੋਲੀ? ਤੀਹ ਛੋੜ ਚੱਲਦੀ ਵੀ ਏ, ਤੀਹ ਜੋੜ ਚੱਲਦੀ ਵੀ।
ਚੱਲਦੀ ਵੀ, ਚੱਲਦੀ ਵੀ।
ਹਾਂਜੀ, ਬੋਲੋ, ਕੀ ਬੋਲਾਂ ਜੀ? ਡੇਢ ਸੌ। ਦੋ ਜੀ, ਇੱਕ ਸੌ ਅੱਸੀ ਜੀ, ਦੋ ਸੌ ਤੀਹ ਜੀ, ਦੋ ਸੌ ਪੈਂਤੀ ਜੀ, ਦੋ ਸੌ ਪੈਂਤੀ, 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 ਚਾਲੀ, ਚਾਲੀ, ਪੰਤਾਲੀ, ਦੋ ਸੌ ਪੰਜਾਹ, ਦੋ ਸੌ
ਦੋ ਸੌ ਪੱਕਾ।
ਪਚਵੰਜਾ ਬੋਲ ਯਾਰ।
ਦੋ ਪਚਵੰਜਾ। ਹਾਂਜੀ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ। ਕਿੰਨੇ ਦੋ ਸੌ ਕਿੰਨੇ ਘੰਟੇ ਆ? ਗੱਟਾ ਡੇਢ ਸੌ, ਦੋ ਸੌ ਪਚਵੰਜਾ।
ਲਿਆ ਪੰਜਾਹ ਕਿਲੋ
ਲਿਆ ਹੈ ਬਵੰਜਾ, ਬਵੰਜਾ ਕਿਲੋ ਤੁਲਿਆ, ਬਵੰਜਾ ਕਿਲੋ ਤੁਸੀਂ ਮੰਨ ਕੇ ਚੱਲੋ ਯਾਰ। ਗੱਟਾ ਫੜੀ ਯਾਰ। ਹਾਂ, ਇੱਕ ਗੱਟਾ ਘੱਟ ਜੇ ਉੱਤੇ, ਇੱਕ ਗੱਟਾ ਘੱਟ ਹੋ ਜੇ ਤੇਰੇ ਲਾਉਣਾ। ਕਿੰਨਾ? ਦੋ ਸੌ ਪਚਵੰਜਾ ਹੋਣਾ, ਦੋ ਸੌ ਪਚਵੰਜਾ,
ਰਹਿਣ ਦੇ, ਲੋੜ ਹੀ ਨਹੀਂ ਆ।
ਦੋ ਸੌ ਪਚਵੰਜਾ। ਹਾਂਜੀ, ਬੋਲਣਾ ਕਿਹੜਾ? ਦੋ ਸੌ ਪਚਵੰਜਾ, ਡੇਢ ਸੌ ਗੱਟਾ, ਡੇਢ ਸੌ, ਦੋ ਸੌ ਪਚਵੰਜਾ। ਬਾਬਾ ਜੀ ਬੋਲਣਾ ਆਪਾਂ। ਦੋ ਸੌ ਪਚਵੰਜਾ।
ਆਪਣੀ ਲਾਲ ਦੀ ਟਰਾਲੀ ਕਿੱਥੇ ਆ?
ਦੋ ਸੌ ਪਚਵੰਜਾ। ਆਲੂ ਸੁਪਰ ਹੋਵੇ ਦਾ ਯਾਰ।
ਖੋਲ ਕੇ ਵੇਖਾ ਮੋਟਾ।
ਦੋ ਸੌ ਪਚਵੰਜਾ। ਇਹਦਾ ਸ਼ੇਰ ਕੋਈ।
ਵੇ ਦੇ ਵੇ ਦੇ।
ਦੋ ਸੌ ਪਚਵੰਜਾ। ਹਾਂਜੀ ਬਾਬਾ ਜੀ, ਬੋਲਣਾ ਆਪਾਂ।
ਵੇ ਦੇ ਨਹੀਂ ਵੇ।
ਦੋ ਸੌ ਪਚਵੰਜਾ।
ਮਾਰਕੋ ਵੇਚੋ।
ਪਲਟੀ ਕਰਕੇ ਮਾਰਾ ਜਾਂ ਪਲਟੀ।
ਮਾਰਕੋ ਵੇਚੋ।
ਯਾਰ, ਆਲੂ ਨੂੰ ਫਰਕ ਹੀ ਆ ਆ ਆ ਸ਼ਿਕਾਇਤ ਸ਼ਿਕਾਇਤ ਵਾਲਾ ਦੱਸ ਥੱਲੜਾ ਕੱਟਾ ਹੋਵੇ।
ਗੱਟਾ ਹੋਰ ਫੜ।
ਉਹ ਥੱਲੜਾ ਕੱਟਾ ਹੋਰ ਸੀ, ਆ ਸਾਰਾ ਦੂਜਾ ਹੈ।
ਇਹ ਕਿੰਨੀ ਲੱਗੀ?
ਸ਼ਿਕਾਇਤ ਹੈ। ਇਹ ਸ਼ਿਕਾਇਤ ਵਾਲਾ ਜੀ, ਇਹ ਰਹਿਣ ਦਿਓ।
ਨਹੀਂ ਯਾਰ, ਸ਼ਿਕਾਇਤ ਵਾਲਾ।
ਨਹੀਂ, ਆ ਵੇਖੋ ਜੀ, ਸਾਰੇ ਦਾਣਿਆਂ ਨੂੰ ਸ਼ਿਕਾਇਤ ਆ, ਸਾਰੇ ਦਾਣਿਆਂ ਨੂੰ।
ਪਲਟਾ ਹੀ ਹੋਰ।
ਅੱਧਾ ਦਾਣਾ ਆਲੂ ਆ ਵੇਖੋ, ਸਾਰੇ ਦਾਣਿਆਂ ਨੂੰ ਸ਼ਿਕਾਇਤ।
ਠੀਕ ਹੈ ਜੀ, ਹਮੇ ਸਾਫ ਹੈ।
ਉਹ ਇੱਕ ਅੱਧਾ ਦਾਣਾ ਹੈਗਾ, ਬਾਕੀ ਤਕਰੀਬਨ ਸ਼ਿਕਾਇਤ ਹੀ ਆ। ਵੇਖੋ, ਤੁਸੀਂ ਆਪ ਵੇਖੋ।
ਬਾਕੀ ਉਹ ਦੁਬਾਰਾ ਬੋਲੀ ਬੋਲੀਏ।
ਦੁਬਾਰਾ ਬੋਲੋ ਦੂਰ ਤੋਂ।
ਹੁਣ ਆਪਾਂ ਉੱਥੇ ਖੜੇ ਆ ਕਿ ਨਹੀਂ ਖੜੇ?
ਨਹੀਂ ਪਾਪਾ ਜੀ, ਆਪਾਂ ਤੁਹਾਨੂੰ ਪਤਾ ਵੈਸੇ।
ਲਓ ਜੀ, ਇੱਕ ਸੌ ਅੱਸੀ ਜੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਤੀਹ ਛੋੜ ਜੀ, ਇੱਕ ਸੌ ਅੱਸੀ ਰੁਪਏ। ਹਾਂਜੀ, ਦੋ ਸੌ, ਦੋ ਸੌ,
ਆ ਭਰਾ ਓਏ।
ਦੋ ਸੌ, ਦੋ ਸੌ। ਹਾਂਜੀ, ਦੋ ਸੌ ਬੋਲਣਾ ਹੀ। ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਦੋ ਸੌ ਪੰਦਰਾਂ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਪੱਕਾ ਪੁੱਛਾਂ ਜ਼ਿਮੀਂਦਾਰ ਨੂੰ ਫਿਰ। ਰਾਜਵੀਰ, ਦੋ ਸੌ ਪੱਕਾ ਪੁੱਛਾਂ।
ਆਪਾਂ ਨੂੰ ਪਸੰਦ ਹੋਵੇ ਤਾਂ ਫਿਰ ਪਰਵਾਹ ਹੀ ਕੋਈ ਨਹੀਂ, ਆਪਣੇ ਚੱਲਣਾ ਨਹੀਂ ਯਾਰ। ਗੜਬੜ ਹੋ ਜਾਂਦਾ। ਹਾਂ, ਆਪਾਂ ਪਿੱਛੇ ਵਾਲੇ ਬੰਦੇ ਨਹੀਂ ਹੈਗੇ।
ਚਲੋ ਜੀ, ਹੋ ਗਿਆ। ਆ ਵੀ ਡਾਇਮੰਡ
ਡਾਇਮੰਡ ਦਾ ਪਿਓ ਹੈ, ਡਾਇਮੰਡ ਦਾ ਪਿਓ।
ਇਹਨੂੰ ਪਤਾ ਹੀ ਕਿੰਨਾ ਪਿਓ ਲਓ ਜੀ, ਵੇਖੋ ਜੀ, ਵਾਹ ਬਈ ਵਾਹ, ਮਿਲਕ ਫੂਡ ਦੇਸੀ ਘਿਓ ਦਾ ਕਮਾਲ। ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ। ਬੋਲੋ।
ਕੱਟਾ ਹੋਰ ਲਵਾ ਲਾ, ਲਵਾ ਲਓ, ਵਧੀਆ ਮਾਲ ਜੇ।
ਇੱਕ ਸੌ ਅਠੱਤੀ ਕੱਟੇ ਯਾਰ। ਹਾਂਜੀ, ਆ ਨਾ ਰੱਖ।
ਬੋਲ ਬੋਲ, ਜੋ ਮਰਜ਼ੀ ਬੋਲ ਦੇ, ਪਰਵਾਹ ਨਾ
ਹਾਂ,
ਆਫਰ ਦੇ ਦਿੱਤੀ ਤਾਏ ਨੇ।
ਕਰ।
ਚੱਲ ਦੋ ਸੌ ਤੀਹ,
ਬੋਲ ਦਿਓ, ਬੋਲ ਦਿਓ।
ਦੋ ਸੌ ਤੀਹ, ਚਾਲੀ,
ਚਾਲੀ,
ਸੱਤਰ,
ਸੱਤਰ,
ਦੋ ਸੌ ਸੱਤਰ,
ਪਝੱਤਰ,
ਜਾਂਦੀ ਹੈ ਹੈਂ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ।
ਪਚੱਤਰ। ਤੋਹਫਾ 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 ਤੋਹਫਾ। ਡਾਇਮੰਡ ਨੂੰ ਪਿੱਛਾ ਸੁੱਟੇਗਾ।
ਜਿਹੜਾ ਤੇਰਾ ਜੀ ਕਰਦਾ ਹੈ।
ਤਿੰਨ ਸੌ।
ਲਾ ਕੇ ਲਿਆ ਉਤਲਾ, ਉਹ ਉਤਲਾ ਲਾ ਲਿਆ।
ਕਿੰਨੇ ਗੱਡੇ ਭਾਜੀ? ਲੈ ਲੈ ਸ਼ਾਹ ਨੂੰ।
ਲਾ ਲਾ।
ਹਾਂ, ਤਿੰਨ ਸੌ।
ਹੱਥ ਲਾਈ।
ਪੁੱਤਰ ਇੱਕ ਸੌ ਅਠੱਤੀ ਕੱਟੇ। ਬੋਲੀ ਪਚਾਨਵੇਂ ਨਹੀਂ, ਤਿੰਨ ਸੌ ਹੀ ਯਾਰ ਲੈ। ਉਹ ਇਹਨੂੰ ਵੇਖਣ ਦੀ ਲੋੜ ਨਹੀਂ ਯਾਰ, ਸਿੱਕੇ
ਵੱਢ ਦੇ ਯਾਰ, ਪਰਵਾਹ ਨਾ ਕਰ।
ਹਾਂਜੀ ਬੋਲਾਂ ਪੰਜ ਪੰਜ ਖੋਲ ਦੇ ਯਾਰ।
ਵੱਢ ਦੇ, ਵੱਢ ਦੇ, ਕੱਟਾ ਵੱਢ ਦੇ
ਬਣਾ ਕੇ ਲਿਆ ਰੱਖਿਆ ਕਾਚੀ ਕਿੱਡੀ ਮਾੜੀ ਗੱਲ ਹੈ।
ਯਾਰ। ਅਗਲੇ ਨਿੱਕੇ ਬੰਦੇ ਨੇ ਉਹ ਚੀਜ਼ ਜਿਹੜੀ ਹੈ ਨਾ, ਉਹ ਵੇਲੇ
ਮਿਕਸ ਵੀ ਕਹਿ ਦੇ ਕੋਈ ਵਿੱਚ।
ਚਾਰ ਜਿਹੜਾ ਨਾ। ਵਾਹ ਬਈ ਵਾਹ, ਵਾਹ ਬਈ ਵਾਹ।
ਲਓ ਜੀ।
ਉਦੋਂ ਵਧੀਆ ਨਿਕਲੇ, ਉਦੋਂ ਵਧੀਆ ਨਿਕਲੇ। ਹਰਾ ਘੱਟ ਹੀ ਇਹਦੇ ਚ। ਚਲੋ
ਹਾਂਜੀ, ਤਿੰਨ ਸੌ ਪੰਜ ਚੱਲਿਆ ਬਈ।
ਤਿੰਨ ਸੌ ਪੰਜ।
ਇੱਕ, ਦੋ, ਢਾਈ, ਪੌਣੇ ਤਿੰਨ।
ਇੱਧਰ ਵੇਖੀ ਯਾਰ। ਹਾਂਜੀ। ਤਿੰਨ ਸੌ ਪੰਜ।
ਪੁੱਛ ਲਓ, ਚੱਕ ਪੁੱਤਰ ਲਓ।
ਚਲੋ ਜੀ।
ਕਿੰਨੇ ਕੱਟੇ ਨੇ? ਤਿੰਨ ਸੌ ਤੇ ਪੰਜ ਰੁਪਏ।
ਬੋਲੋ ਜਰਾ, ਬੋਲੋ ਜਰਾ, ਬੋਲੋ। ਭਾਈ ਪੱਕੇਗਾ ਕੱਚੀ ਏ ਬੋਲੀ?
ਤੀਹ ਛੋਟ ਚੱਲਦੀ ਵੀ ਏ।
ਤੀਹ ਜੋੜ ਜਲਦੀ ਦੀ।
ਚੱਲਦੀ ਵੀ, ਚੱਲਦੀ ਵੀ।
ਹਾਂਜੀ, ਬੋਲੋ, ਕੀ ਬੋਲਾਂ ਜੀ?
ਡੇਢ ਸੌ।
ਲੋ ਜੀ, ਇੱਕ ਸੌ ਅੱਸੀ ਜੀ, ਦੋ ਸੌ ਤੀਹ ਜੀ, ਦੋ ਸੌ ਪੈਂਤੀ ਜੀ, ਦੋ ਸੌ ਪੈਂਤੀ, ਦੋ ਸੌ
ਦੋ ਸੌ ਪੱਕਾ।
ਰਾਜਵੀਰ ਕੀ ਗੱਲ ਹੈ?
ਪੈਂਤੀ, ਦੋ ਸੌ ਪੈਂਤੀ, ਦੋ ਸੌ ਪੈਂਤੀ, ਦੋ ਸੌ ਪੈਂਤੀ, ਚਾਲੀ, ਚਾਲੀ, ਪੰਤਾਲੀ, ਦੋ ਸੌ ਪੰਜਾਹ, ਦੋ ਸੌ ਦੋ ਪਚਵੰਜਾ।
ਢਿੱਲਾ ਬੜਾ ਹੈ। ਕੀ ਬੋਲੀਏ? ਚਾਲੀ ਕਰ ਇਧਰ, ਪੰਤਾਲੀ ਕਰ ਇਧਰ। ਚੱਲ ਪਚਵੰਜਾ ਬੋਲ ਯਾਰ।
ਹਾਂਜੀ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ।
ਕਿੰਨੇ ਕਿੰਨੇ ਕੱਟੇ ਆ?
ਗੱਟਾ ਡੇਢ ਸੌ, ਦੋ ਸੌ ਪਚਵੰਜਾ।
ਲਿਆ ਪੰਜਾਹ ਕਿਲੋ ਇਕਵੰਜਾ।
ਤੁਲਿਆ ਹੈ ਇਕਵੰਜਾ, ਇਕਵੰਜਾ ਕਿਲੋ ਤੁਲਿਆ, ਇਕਵੰਜਾ ਕਿਲੋ ਤੁਸੀਂ ਮੰਨ ਕੇ ਚੱਲੋ ਯਾਰ।
ਮਤਲਬ ਕਿ
ਗੱਟਾ ਫੜੀ ਯਾਰ। ਹਾਂ, ਇੱਕ ਗੱਟਾ ਘੱਟ ਜੇ ਉੱਤੇ, ਇੱਕ ਗੱਟਾ ਘੱਟ ਹੋ ਜੇ ਜ਼ਰੇ ਲਾਉਣਾ। ਕਿੰਨਾ? ਦੋ ਸੌ ਪਚਵੰਜਾ ਹੋਣਾ, ਦੋ ਸੌ ਪਚਵੰਜਾ,
ਰਹਿਣ ਦੇ, ਲੋੜ ਹੀ ਨਹੀਂ ਆ।
ਦੋ ਸੌ ਪਚਵੰਜਾ। ਹਾਂਜੀ, ਬੋਲਣਾ ਕਿਹੜਾ? ਦੋ ਸੌ ਪਚਵੰਜਾ, ਡੇਢ ਸੌ ਗੱਟਾ, ਡੇਢ ਸੌ, ਦੋ ਸੌ ਪਚਵੰਜਾ।
ਕਿੱਟਾ ਪਲਟਾਈ ਇੱਕ।
ਬਾਬਾ ਜੀ ਬੋਲਣਾ ਆਪਾਂ। ਦੋ ਸੌ ਪਚਵੰਜਾ,
ਉਹ ਆਪਣੀ ਲਾਲ ਦੀ ਟਰਾਲੀ ਕਿੱਥੇ ਆ?
ਦੋ ਸੌ ਪਚਵੰਜਾ। ਆਲੂ ਸੁਪਰ ਹੋਵੇਗਾ ਯਾਰ।
ਆਲੂ ਆ।
ਦੋ ਸੌ ਪਚਵੰਜਾ। ਇਹਦਾ ਸ਼ੇਰ ਕੋਈ
ਵੇਦੇ ਵੇਦੇ
ਦੋ ਸੌ ਪਚਵੰਜਾ। ਹਾਂਜੀ ਬਾਬਾ ਜੀ, ਬੋਲਣਾ ਆਪਾਂ।
ਵੇਦੇ ਨਹੀਂ ਵੇਦੇ ਮਾਰਕੋ ਵੇਚੋ।
ਦੋ ਸੌ ਪਚਵੰਜਾ।
ਪਲਟੀ ਕਰਕੇ ਮਾੜਾ ਜਿਹਾ ਪਲਟੀ ਸਾਰਾ।
ਮਾਰਕੋ ਵੇਚੋ।
ਆ ਯਾਰ, ਆਲੂ ਨੂੰ ਫਰਕ ਹੀ ਯਾਰ। ਆ ਆ ਸਾਰਾ ਦਾ ਸ਼ਿਕਾਇਤ ਵਾਲਾ ਦਾ ਆਲੂ ਹੈ, ਥੱਲੜਾ ਗੱਟਾ ਹੋਰ ਹੈ।
ਗੱਟਾ ਹੋਰ ਫੜ ਇੱਕ।
ਹੋਰ ਵੇਖ, ਉਹ ਥੱਲੜਾ ਗੱਟਾ ਹੋਰ ਸੀ, ਆ ਸਾਰਾ ਦੂਜਾ ਹੈ।
ਇਹ ਬਿੰਦੀ ਲੱਗੀ
ਇਹ ਸ਼ਿਕਾਇਤ ਹੈ।
ਕੋਈ ਗੱਲ ਨਹੀਂ।
ਇਹ ਸ਼ਿਕਾਇਤ ਵਾਲਾ ਜੀ, ਇਹ ਰਹਿਣ ਦਿਓ।
ਨਹੀਂ ਯਾਰ, ਕੀ ਅਗਲਾ ਕਿੱਥੇ ਆ?
ਨਹੀਂ, ਆ ਵੇਖੋ ਜੀ, ਸਾਰੇ ਦਾਣਿਆਂ ਨੂੰ ਸ਼ਿਕਾਇਤ ਆ, ਸਾਰੇ ਦਾਣਿਆਂ ਨੂੰ
ਪਲਟਾ ਹੀ ਹੋਰ ਪਲਟ।
ਅੱਧਾ ਦਾਣਾ ਆਲੂ ਆ ਵੇਖੋ, ਸਾਰੇ ਦਾਣਿਆਂ ਨੂੰ ਸ਼ਿਕਾਇਤ।
ਠੀਕ ਹੈ ਜੀ, ਹੁਣ ਇਹ ਸਾਫ ਹੈ ਆਲੂ।
ਉਹ ਇੱਕ ਅੱਧਾ ਦਾਣਾ ਹੈਗਾ, ਬਾਕੀ ਤਕਰੀਬਨ ਸ਼ਿਕਾਇਤ ਹੀ ਆ। ਵੇਖੋ, ਤੁਸੀਂ ਆਪ ਵੇਖੋ।
ਹਾਂ, ਕੀ ਹੈ? ਬੋਲੇ, ਦੁਬਾਰਾ ਬੋਲੀ ਬੋਲੀਏ।
ਦੁਬਾਰਾ ਬੋਲੋ ਦੂਰ ਤੋਂ।
ਹੁਣ ਆਪਾਂ ਉੱਥੇ ਖੜੇ ਆ ਕਿ ਨਹੀਂ ਖੜੇ?
ਨਹੀਂ ਪਾਪਾ ਜੀ, ਆਪਾਂ ਤੁਹਾਨੂੰ ਪਤਾ ਵੈਸੇ
ਇੱਕ ਸੌ ਅੱਸੀ ਬੋਲ, ਆਪੇ ਆ ਜਾਣਗੇ ਯਾਰ।
ਲਓ ਜੀ, ਇੱਕ ਸੌ ਅੱਸੀ ਜੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਤੀਹ ਛੋੜ ਜੀ, ਇੱਕ ਸੌ ਅੱਸੀ ਰੁਪਏ। ਹਾਂਜੀ, ਦੋ ਸੌ, ਦੋ ਸੌ,
ਆ ਭਰਾ ਓਏ।
ਦੋ ਸੌ, ਦੋ ਸੌ। ਹਾਂਜੀ, ਦੋ ਸੌ ਬੋਲਣਾ ਹੀ। ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਦੋ ਸੌ ਪੰਦਰਾਂ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਪੱਕਾ ਪੁੱਛਾਂ ਜ਼ਿਮੀਂਦਾਰ ਨੂੰ ਫਿਰ। ਰਾਜਵੀਰ, ਦੋ ਸੌ ਪੱਕਾ ਪੁੱਛਾਂ।
ਨਹੀਂ, ਆਪਾਂ ਨੂੰ ਪਸੰਦ ਹੋਵੇ ਤਾਂ ਫਿਰ ਪਰਵਾਹ ਹੀ ਕੋਈ ਨਹੀਂ। ਆਪਣੇ ਚੱਲਣਾ ਨਹੀਂ ਯਾਰ। ਹਾਂ, ਇਹ ਆਪਾਂ ਪਿੱਛੇ ਵਾਲੇ ਬੰਦੇ ਨਹੀਂ ਹੈਗੇ।
ਚਲੋ ਜੀ, ਹੋ ਗਿਆ।
ਡਾਇਮੰਡ ਦਾ ਪਿਓ ਏ, ਡਾਇਮੰਡ ਦਾ ਪਿਓ।
ਲਓ ਜੀ, ਵੇਖੋ ਜੀ, ਵਾਹ ਬਈ ਵਾਹ, ਮਿਲਕ ਫੂਡ ਦੇਸੀ ਘਿਓ ਦਾ ਕਮਾਲ। ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ।
ਵਧੀਆ ਵਧੀਆ ਸੋਲ ਨਾਲ
ਬੋਲੋ।
ਕੱਟਾ ਹੋਰ ਲਵਾ ਲਾ, ਲਵਾ ਲਓ, ਵਧੀਆ ਮਾਲ ਜੇ।
ਇੱਕ ਸੌ ਅਠੱਤੀ ਕੱਟੇ ਯਾਰ। ਹਾਂਜੀ, ਮੈਂ ਨਾ ਆਖ।
ਬੋਲ ਬੋਲ, ਜੋ ਮਰਜ਼ੀ ਬੋਲ ਦੇ, ਪਰਵਾਹ ਨਾ ਕਰ।
ਆਫਰ ਦੇ ਦਿੱਤੀ ਤਾਏ ਨੇ। ਚੱਲ ਦੋ ਸੌ ਤੀਹ,
ਬੋਲ ਦਿਓ, ਬੋਲ ਦਿਓ।
ਦੋ ਸੌ ਤੀਹ, ਚਾਲੀ,
ਚਾਲੀ,
ਸੱਤਰ,
ਸੱਤਰ,
ਦੋ ਸੌ ਸੱਤਰ,
ਪਝੱਤਰ,
ਜਾਂ ਵੀ ਹੈ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਜਿਹੜਾ ਤੇਰਾ ਜੀ ਕਰਦਾ ਹੈ।
ਪਚੱਤਰ। ਤੋਹਫਾ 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 ਤੋਹਫਾ। ਡਾਇਮੰਡ ਨੂੰ ਪਿੱਛਾ ਸੁੱਟੇਗਾ। ਤਿੰਨ ਸੌ।
ਲਾ ਕੇ ਲਿਆ, ਉਤਲਾ ਉਹ ਉਤਲਾ ਲਾ ਲਿਆ।
ਕਿੰਨੇ ਗੱਟੇ ਭਾਜੀ?
ਲੈ ਲੈ ਸ਼ਾਹ ਤੂੰ।
ਹਾਂ, ਇਹ ਐਂ ਲੈ ਆ।
ਹਾਂ, ਤਿੰਨ ਸੌ।
ਹੱਥ ਲਾਈ।
ਪੁੱਤਰ ਇੱਕ ਸੌ ਅਠੱਤੀ ਕੱਟੇ। ਬੋਲੀ ਪਚਾਨਵੇਂ ਨਹੀਂ, ਤਿੰਨ ਸੌ ਹੀ ਯਾਰ। ਲੈ, ਉਹ ਇਹਨੂੰ ਵੇਖਣ ਦੀ ਲੋੜ ਨਹੀਂ ਯਾਰ, ਸਿੱਕੇ
ਇਹ ਯਾਰ ਪਰਵਾਹ ਨਾ ਕਰ।
ਹਾਂਜੀ, ਬੋਲਾਂ ਪੰਜ ਖੋਲ ਦੇ ਯਾਰ।
ਵੜਦੇ ਵੜਦੇ ਕਿੱਡਾ ਵੜਦੇ
ਬੜਾ ਕੱਢਿਆ ਇਹ ਕੱਚ ਦੀ ਮਾੜੀ ਗੱਲ ਹੈ।
ਯਾਰ। ਅਗਲੇ ਇਹ ਬੰਦੇ ਨੇ ਉਹ ਚੀਜ਼ ਜਿਹੜੀ ਹੈ ਨਾ, ਉਹ ਵੇਲੇ
ਆ ਮਿਕਸ ਵੀ ਕਹਿ ਦੇ ਕੋਈ ਵਿੱਚ।
ਧਿਆਨ ਜਿਹੜਾ ਨਾ। ਵਾਹ ਬਈ ਵਾਹ, ਵਾਹ ਬਈ ਵਾਹ।
ਲਓ ਜੀ।
ਉਦੋਂ ਵਧੀਆ ਨਿਕਲੇ, ਉਦੋਂ ਵਧੀਆ ਨਿਕਲੇ। ਹਰਾ ਘੱਟ ਹੀ ਇਹਦੇ ਚ। ਚਲੋ
ਹਾਂਜੀ, ਤਿੰਨ ਸੌ ਪੰਜ ਚੱਲਿਆ ਬਈ।
ਤਿੰਨ ਸੌ ਪੰਜ।
ਇੱਕ, ਦੋ, ਢਾਈ, ਪੌਣੇ ਤਿੰਨ।
ਇੱਧਰ ਵੇਖੀ ਯਾਰ। ਹਾਂਜੀ। ਤਿੰਨ ਸੌ ਪੰਜ।
ਪੁੱਛ ਲਓ, ਚੱਕ ਪੁੱਤਰ ਲਓ ਜੀ।
ਚਲੋ ਜੀ।
ਕਿੰਨੇ ਕੱਟੇ ਨੇ? ਤਿੰਨ ਸੌ ਤੇ ਪੰਜ ਰੁਪਏ।
ਬੋਲੋ ਜਰਾ, ਬੋਲੋ ਜਰਾ, ਬੋਲੋ ਭਾਈ। ਪੱਕੇਗਾ ਕੱਚੀ ਏ ਬੋਲੀ?
ਤੀਹ ਛੋਟ ਚੱਲਦੀ ਵੀ ਏ।
ਤੀਹ ਜੋੜ ਜਲਦੀ ਦੀ। ਹਾਂਜੀ, ਬੋਲੋ, ਕੀ ਬੋਲਾਂ ਜੀ?
ਡੇਢ ਸੌ।
ਲਓ ਜੀ, ਇੱਕ ਸੌ ਅੱਸੀ ਜੀ, ਦੋ ਸੌ ਤੀਹ ਜੀ, ਦੋ ਸੌ ਪੈਂਤੀ ਜੀ, ਦੋ ਸੌ ਪੈਂਤੀ, ਦੋ ਸੌ
ਦੋ ਸੌ ਪੱਕਾ।
ਰਾਜਵੀਰ, ਕੀ ਗੱਲ ਹੈ?
ਪੈਂਤੀ, ਦੋ ਸੌ ਪੈਂਤੀ, ਦੋ ਸੌ ਪੈਂਤੀ, ਦੋ ਸੌ ਪੈਂਤੀ, ਚਾਲੀ, ਚਾਲੀ, ਪੰਤਾਲੀ, ਦੋ ਸੌ ਪੰਜਾਹ, ਦੋ ਸੌ ਦੋ ਪਚਵੰਜਾ।
ਝਗੜਾ ਬਣਾ ਆਪਣੀ ਬੋਲੀ ਹੈ। ਚਾਲੀ ਕਰ ਇਧਰ, ਪੰਤਾਲੀ ਕਰ ਇਧਰ। ਚੱਲ ਪਚਵੰਜਾ ਬੋਲ ਯਾਰ।
ਹਾਂਜੀ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ।
ਕਿੰਨੇ ਕਿੰਨੇ ਕੱਟੇ ਆ?
ਗੱਟਾ ਡੇਢ ਸੌ, ਦੋ ਸੌ ਪਚਵੰਜਾ।
ਲਿਆ ਪੰਜਾਹ ਕਿਲੋ ਇਕਵੰਜਾ।
ਤੁਲਿਆ ਹੈ ਇਕਵੰਜਾ, ਇਕਵੰਜਾ ਕਿਲੋ ਤੁਲਿਆ, ਇਕਵੰਜਾ ਕਿਲੋ ਤੁਸੀਂ ਮੰਨ ਕੇ ਚੱਲੋ ਯਾਰ।
ਚੱਕਰ ਮਾਰ
ਗੱਟਾ ਫੜੀ ਯਾਰ। ਹਾਂ, ਇੱਕ ਗੱਟਾ ਘੱਟ ਜੇ ਉੱਤੇ, ਇੱਕ ਗੱਟਾ ਘੱਟ ਹੋ ਜੇ ਲਵੇ ਲਾਉਣਾ। ਕਿੰਨਾ? ਦੋ ਸੌ ਪਚਵੰਜਾ ਹੋਣਾ, ਦੋ ਸੌ ਪਚਵੰਜਾ,
ਰਹਿਣ ਦੇ, ਲੋੜ ਹੀ ਨਹੀਂ ਆ।
ਦੋ ਸੌ ਪਚਵੰਜਾ। ਹਾਂਜੀ, ਬੋਲਣਾ ਕਿਹੜਾ? ਦੋ ਸੌ ਪਚਵੰਜਾ, ਡੇਢ ਸੌ ਗੱਟਾ, ਡੇਢ ਸੌ, ਦੋ ਸੌ ਪਚਵੰਜਾ। ਬਾਬਾ ਜੀ, ਬੋਲਣਾ ਆਪਾਂ। ਦੋ ਸੌ ਪਚਵੰਜਾ,
ਉਹ ਆਪਣੀ ਲਾਲ ਦੀ ਟਰਾਲੀ ਕਿੱਥੇ ਆ?
ਦੋ ਸੌ ਪਚਵੰਜਾ। ਆਲੂ ਸੁਪਰ ਹੋਵੇਗਾ ਯਾਰ।
ਆਲੂ ਆਪੇ ਵੇਖਿਓ ਹੁਣ।
ਦੋ ਸੌ ਪਚਵੰਜਾ। ਹੈਗਾ ਸ਼ੇਰ ਕੋਈ?
ਵੇ ਦੇ ਵੇ ਦੇ।
ਦੋ ਸੌ ਪਚਵੰਜਾ। ਹਾਂਜੀ ਬਾਬਾ ਜੀ, ਬੋਲਣਾ ਆਪਾਂ।
ਵੇ ਦੇ ਬਾਬੂ ਜੀ, ਵੇਚੋ ਮਾਲਕੋ, ਵੇਚੋ।
ਦੋ ਸੌ ਪਚਵੰਜਾ।
ਪਲਟੀ ਕਰਕੇ ਮਾੜਾ ਜਿਹਾ ਪਲਟੀ ਸਾਰਾ। ਮਾਲਕੋ, ਵੇਚੋ।
ਆ ਯਾਰ, ਆਲੂ ਨੂੰ ਫਰਕ ਹੀ ਯਾਰ। ਆ ਆ ਸਾਰਾ ਦਾ ਸ਼ਿਕਾਇਤ ਵਾਲਾ ਆਲੂ ਹੈ, ਥੱਲੜਾ ਗੱਟਾ ਹੋਰ ਹੈ।
ਗੱਟਾ ਹੋਰ ਫੜ।
ਹੋਰ ਵੇਖ। ਉਹ ਥੱਲੜਾ ਗੱਟਾ ਹੋਰ ਸੀ, ਆ ਸਾਰਾ ਦੂਜਾ ਹੈ। ਇਹ ਸ਼ਿਕਾਇਤ ਹੈ। ਇਹ ਸ਼ਿਕਾਇਤ ਵਾਲਾ ਜੀ, ਇਹ ਰਹਿਣ ਦਿਓ।
ਨਹੀਂ ਯਾਰ, ਸ਼ਿਕਾਇਤ ਵਾਲਾ ਕਿੱਥੇ ਆ?
ਨਹੀਂ, ਆ ਵੇਖੋ ਜੀ, ਸਾਰੇ ਦਾਣਿਆਂ ਨੂੰ ਸ਼ਿਕਾਇਤ ਆ, ਸਾਰੇ ਦਾਣਿਆਂ ਨੂੰ ਸ਼ਿਕਾਇਤ।
ਪਲਟਾ ਹੀ ਹੋਰ ਪਲਟ।
ਅੱਧਾ ਦਾ ਆਲੂ ਆ ਵੇਖੋ, ਸਾਰੇ ਦਾਣਿਆਂ ਨੂੰ ਸ਼ਿਕਾਇਤ।
ਠੀਕ ਹੈ, ਹਮੇ ਸਾਹਬ ਹੈ ਆਲੂ।
ਉਹ ਇੱਕ ਅੱਧਾ ਦਾਣਾ ਹੈਗਾ, ਬਾਕੀ ਤਕਰੀਬਨ ਸ਼ਿਕਾਇਤ ਹੀ ਆ। ਵੇਖੋ, ਤੁਸੀਂ ਆਪ ਵੇਖੋ।
ਹੁਣ ਕੀ ਹੈ? ਬੋਲੇ, ਦੁਬਾਰਾ ਬੋਲੀ ਬੋਲੀਏ।
ਦੁਬਾਰਾ ਬੋਲੋ ਡੂਢ ਸੌ।
ਹੁਣ ਆਪਾਂ ਉੱਥੇ ਖੜੇ ਆ ਕਿ ਨਹੀਂ ਖੜੇ?
ਨਹੀਂ ਪਾਪਾ ਜੀ, ਆਪਾਂ ਤੁਹਾਨੂੰ ਪਤਾ ਵੈਸੇ ਹੀ।
ਇੱਕ ਸੌ ਅੱਸੀ ਬੋਲ ਲਓ, ਆਪੇ ਆ ਜਾਣਗੇ ਯਾਰ।
ਲਓ ਜੀ, ਇੱਕ ਸੌ ਅੱਸੀ ਜੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਤੀਹ ਛੋੜ ਜੀ, ਇੱਕ ਸੌ ਅੱਸੀ ਰੁਪਏ। ਹਾਂਜੀ, ਦੋ ਸੌ, ਦੋ ਸੌ,
ਆ ਭਰਾ ਓਏ।
ਦੋ ਸੌ, ਦੋ ਸੌ। ਹਾਂਜੀ, ਦੋ ਸੌ ਬੋਲਣਾ ਹੀ। ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਦੋ ਸੌ ਪੰਦਰਾਂ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਪੱਕਾ ਪੁੱਛਾਂ ਜ਼ਿਮੀਂਦਾਰ ਨੂੰ ਫਿਰ। ਰਾਜਵੀਰ, ਦੋ ਸੌ ਪੱਕਾ ਪੁੱਛਾਂ।
ਨਹੀਂ, ਆਪਾਂ ਨੂੰ ਪਸੰਦ ਹੋਵੇ ਤਾਂ ਫਿਰ ਪਰਵਾਹ ਹੀ ਕੋਈ ਨਹੀਂ। ਆਪਣੇ ਚੱਲਣਾ ਨਹੀਂ ਯਾਰ, ਗੜਬੜ ਹੋ ਗਿਆ ਕੰਮ। ਹਾਂ, ਇਹ ਆਪਾਂ ਪਿੱਛੇ ਵਾਲੇ ਬੰਦੇ ਹੀ ਨਹੀਂ ਹੈਗੇ।
ਚਲੋ ਜੀ, ਹੋ ਗਿਆ।
ਡਾਇਮੰਡ ਦਾ ਪਿਓ ਏ, ਡਾਇਮੰਡ ਦਾ ਪਿਓ।
ਲਓ ਜੀ, ਵੇਖੋ ਜੀ, ਵਾਹ ਬਈ ਵਾਹ, ਮਿਲਕ ਫੂਡ ਦੇਸੀ ਘਿਓ ਦਾ ਕਮਾਲ। ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ, ਇਹਨੂੰ ਕਹਿੰਦੇ ਆਲੂ।
ਵਧੀਆ ਵਧੀਆ ਸੋਲ ਨਾਲ
ਬੋਲੋ।
ਕੱਟਾ ਹੋਰ ਲਵਾ ਲਾ, ਲਵਾ ਲਓ, ਵਧੀਆ ਮਾਲ ਜੇ।
ਇੱਕ ਸੌ ਅਠੱਤੀ ਕੱਟੇ ਯਾਰ। ਹਾਂਜੀ, ਆ ਨਾ ਅੱਖ
ਬੋਲ ਬੋਲ, ਜੋ ਮਰਜ਼ੀ ਬੋਲ ਦੇ, ਪਰਵਾਹ ਨਹੀਂ ਯਾਰ।
ਹਾਂ,
ਬੋਲ ਦਿਓ, ਬੋਲ ਦਿਓ।
ਚੱਲ ਦੋ ਸੌ ਤੀਹ, ਦੋ ਸੌ ਤੀਹ, ਚਾਲੀ, ਸੱਤਰ, ਸੱਤਰ,
ਚਾਲੀ, ਦੋ ਸੌ ਸੱਤਰ, ਪਚੱਤਰ।
ਜਾਮ ਦੀ ਹੈ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਜਿਹੜਾ ਤੇਰਾ ਜੀ ਕਰਦਾ ਹੈ।
ਤੋਹਫਾ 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 ਤੋਹਫਾ। ਡਾਇਮੰਡ ਨੂੰ ਪਿੱਛਾ ਸੁੱਟੇਗਾ ਤਿੰਨ ਸੌ।
ਕਿੰਨੇ ਘੰਟੇ ਭਾਜੀ?
ਲੈਣਾ ਹੀ ਸ਼ਾਹ ਨੂੰ।
ਹਾਂ, ਇਹ ਲੈ ਆ।
ਹਾਂ, ਤਿੰਨ ਸੌ।
ਆਖਰ ਭਾਈ ਉੱਤਰ ਇੱਕ ਸੌ ਅਠੱਤੀ ਕੱਟੇ ਬੋਲੀ ਪਚਾਨਵੇਂ ਨਹੀਂ, ਤਿੰਨ ਸੌ ਹਜ਼ਾਰ ਲੈ। ਉਹ ਇਹਨੂੰ ਵੇਖਣ ਦੀ ਲੋੜ ਨਹੀਂ ਯਾਰ, ਸਿੱਕੇ
ਵੜਦੇ ਯਾਰ, ਕਰੋੜਾਂ ਨਾ ਕਰ।
ਹਾਂਜੀ ਬੋਲਾਂ ਪੰਜ ਖੋਲ ਦੇ ਯਾਰ।
ਵੜਦੇ ਵੜਦੇ, ਕਿੱਡਾ ਵੜਦੇ
ਹੁਣੇ ਬਾਅਦ ਰੱਖੇ ਕਾਚੀ ਕਿੱਡੀ ਮਾੜੀ ਗੱਲ ਹੈ।
ਯਾਰ। ਅਗਲੇ ਇਹ ਬੰਦੇ ਨੇ ਉਹ ਚੀਜ਼ ਜਿਹੜੀ ਹੈ ਨਾ, ਉਹ ਵੇਲੇ
ਆ ਮਿਕਸ ਵੀ ਕਹਿ ਦੇ ਕੋਈ ਵਿੱਚ।
ਚਾਰ ਜਿਹੜਾ ਨਾ। ਵਾਹ ਬਈ ਵਾਹ, ਵਾਹ ਬਈ ਵਾਹ।
ਲਓ ਜੀ।
ਉਦੋਂ ਵਧੀਆ ਨਿਕਲੇ, ਉਦੋਂ ਵਧੀਆ ਨਿਕਲੇ। ਹਰਾ ਘੱਟ ਹੀ ਇਹਦੇ ਚ। ਚਲੋ
ਹਾਂਜੀ, ਤਿੰਨ ਸੌ ਪੰਜ ਚੱਲਿਆ ਬਈ।
ਤਿੰਨ ਸੌ ਪੰਜ।
ਇੱਕ, ਦੋ, ਢਾਈ, ਪੌਣੇ ਤਿੰਨ।
ਇੱਧਰ ਵੇਖੀ ਯਾਰ। ਹਾਂਜੀ। ਤਿੰਨ ਸੌ ਪੰਜ।
ਪੁੱਛ ਲਓ, ਚੱਕ ਪੁੱਤਰ ਲਓ।
ਚਲੋ ਜੀ।
ਕਿੰਨੇ ਕੱਟੇ ਨੇ? ਤਿੰਨ ਸੌ ਤੇ ਪੰਜ ਰੁਪਏ।
ਬੋਲੋ ਜਰਾ, ਬੋਲੋ ਜਰਾ, ਬੋਲੋ ਭਾਈ। ਪੱਕੇਗਾ ਕੱਚੀ ਏ ਬੋਲੀ?
ਤੀਹ ਛੋਟ ਚੱਲਦੀ ਵੀ ਏ।
ਤੀਹ ਜੋੜ ਜਲਦੀ ਦੀ। ਹਾਂਜੀ, ਬੋਲੋ, ਕੀ ਬੋਲਾਂ ਜੀ?
ਡੇਢ ਸੌ।
ਲਓ ਜੀ, ਇੱਕ ਸੌ ਅੱਸੀ ਜੀ, ਦੋ ਸੌ ਤੀਹ ਜੀ, ਦੋ ਸੌ ਪੈਂਤੀ ਜੀ, ਦੋ ਸੌ ਪੈਂਤੀ, ਦੋ ਸੌ
ਦੋ ਸੌ ਪੱਕਾ।
ਰਾਜਵੀਰ ਕੀ ਵੇਲੇ ਢਿੱਲਾ ਬਣਾ।
ਪੈਂਤੀ, ਦੋ ਸੌ ਪੈਂਤੀ, ਦੋ ਸੌ ਪੈਂਤੀ, ਦੋ ਸੌ ਪੈਂਤੀ, ਚਾਲੀ, ਚਾਲੀ, ਪੰਤਾਲੀ, ਦੋ ਸੌ ਪੰਜਾਹ, ਦੋ ਸੌ ਦੋ ਪਚਵੰਜਾ।
ਕੀ ਬੋਲੀਏ? ਚਾਲੀ ਕਰ ਇਧਰ, ਪੰਤਾਲੀ ਕਰ ਇਧਰ। ਚੱਲ ਪਚਵੰਜਾ ਬੋਲ ਯਾਰ।
ਹਾਂਜੀ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ ਗੱਟਾ ਡੇਢ ਸੌ, ਦੋ ਸੌ ਪਚਵੰਜਾ ਤੁਲਿਆ ਹੈ, ਇਕਵੰਜਾ, ਇਕਵੰਜਾ ਕਿਲੋ ਤੁਲਿਆ, ਇਕਵੰਜਾ ਕਿਲੋ ਤੁਸੀਂ ਮੰਨ ਕੇ ਚੱਲੋ ਯਾਰ।
ਕਿੰਨੇ ਕਿੰਨੇ ਕੱਟੇ ਆ? ਲਿਆ ਪੰਜਾਹ ਕਿਲੋ ਇਕਵੰਜਾ। ਨਹੀਂ, ਮੈਂ ਤਾਂ
ਗੱਟਾ ਫੜੀ ਯਾਰ। ਹਾਂ, ਇੱਕ ਗੱਟਾ ਘੱਟ ਜੇ ਉੱਤੇ, ਇੱਕ ਗੱਟਾ ਘੱਟ ਹੋ ਜੇ ਜ਼ਰੇ ਲਾਉਣਾ। ਕਿੰਨਾ? ਦੋ ਸੌ ਪਚਵੰਜਾ ਨਾ, ਦੋ ਸੌ ਪਚਵੰਜਾ,
ਰਹਿਣ ਦੇ, ਲੋੜ ਹੀ ਨਹੀਂ ਆ।
ਦੋ ਸੌ ਪਚਵੰਜਾ। ਹਾਂਜੀ, ਬੋਲਣਾ ਕਿਹੜਾ? ਦੋ ਸੌ ਪਚਵੰਜਾ, ਡੇਢ ਸੌ ਗੱਟਾ, ਡੇਢ ਸੌ, ਦੋ ਸੌ ਪਚਵੰਜਾ। ਬਾਬਾ ਜੀ, ਬੋਲਣਾ ਆਪਾਂ। ਦੋ ਸੌ ਪਚਵੰਜਾ,
ਉਹ ਆਪਣੀ ਲਾਲ ਦੀ ਟਰਾਲੀ ਕਿੱਥੇ ਆ?
ਦੋ ਸੌ ਪਚਵੰਜਾ। ਆਲੂ ਸੁਪਰ ਹੋਵੇਗਾ ਯਾਰ।
ਆਲੂ ਆ ਵੇਖਿਓ।
ਦੋ ਸੌ ਪਚਵੰਜਾ। ਹੈਗਾ ਸ਼ੇਰ ਕੋਈ?
ਵੇ ਦੇ ਵੇ ਦੇ
ਦੋ ਸੌ ਪਚਵੰਜਾ। ਹਾਂਜੀ ਬਾਬਾ ਜੀ, ਬੋਲਣਾ ਆਪਾਂ।
ਵੇ ਦੇ
ਦੋ ਸੌ ਪਚਵੰਜਾ।
ਪਲਟੀ ਕਰਕੇ ਮਾੜਾ ਜਿਹਾ ਪਲਟੀ ਸਾਰਾ।
ਹਾਂ ਯਾਰ, ਆਲੂ ਨੂੰ ਫਰਕ ਹੈ ਯਾਰ। ਆ ਆ ਸਾਰਾ ਦਾ ਸ਼ਿਕਾਇਤ ਵਾਲਾ ਦਾ ਆਲੂ ਥੱਲੜਾ ਕੱਟਾ ਹੋਵੇ।
ਗੱਟਾ ਹੁਣ ਫੜ ਇੱਕ।
ਹੋਰ ਵੇਖ।
ਕਿੰਨੀਆਂ ਕਿੰਨੀਆਂ ਸ਼ਿਕਾਇਤ?
ਉਹ ਥੱਲੜਾ ਗੱਟਾ ਹੋਰ ਸੀ, ਆ ਸਾਰਾ ਦੂਜਾ ਹੈ।
ਇਹ ਬਿੰਦੀ ਲੱਗੀ
ਇਹ ਸ਼ਿਕਾਇਤ ਹੈ। ਇਹ ਸ਼ਿਕਾਇਤ ਵਾਲਾ ਜੀ, ਇਹ ਰਹਿਣ ਦਿਓ।
ਨਹੀਂ ਯਾਰ, ਸ਼ਿਕਾਇਤ ਵਾਲਾ ਕਿੱਥੇ ਆ?
ਨਹੀਂ, ਆ ਵੇਖੋ ਜੀ, ਸਾਰੇ ਦਾਣਿਆਂ ਨੂੰ ਸ਼ਿਕਾਇਤ ਆ, ਸਾਰੇ ਦਾਣਿਆਂ ਦੇ
ਪਲਟਾ ਹੀ ਹੋਰ ਪਲਟ।
ਅੱਧਾ ਅੱਧਾ ਆਲੂ ਆਲੂ ਆਹ ਵੇਖੋ, ਸਾਰੇ ਦਾਣਿਆਂ ਦੀ ਸ਼ਿਕਾਇਤ।
ਠੀਕ ਹੈ ਜੀ, ਹਮੇ ਸਾਹਬ ਯਾਰ।
ਉਹ ਇੱਕ ਅੱਧਾ ਦਾਣਾ ਹੈਗਾ, ਬਾਕੀ ਤਕਰੀਬਨ ਸ਼ਿਕਾਇਤ ਹੀ ਆ। ਵੇਖੋ, ਤੁਸੀਂ ਆਪ ਵੇਖੋ।
ਹਾਂ, ਕੀ ਹੈ? ਬੋਲੇ, ਦੁਬਾਰਾ ਬੋਲੀ ਬੋਲੀਏ।
ਦੁਬਾਰਾ ਬੋਲੋ ਦੂ
ਹੁਣ ਆਪਾਂ ਉੱਥੇ ਖੜੇ ਆ ਕਿ ਨਹੀਂ ਖੜੇ?
ਨਹੀਂ ਪਾਪਾ ਜੀ, ਆਪਾਂ ਤੁਹਾਨੂੰ ਪਤਾ ਵੈਸੇ।
ਇੱਕ ਸੌ ਅੱਸੀ ਬੋਲੋ, ਆਪੇ ਆ ਜਾਣਗੇ ਯਾਰ।
ਲਓ ਜੀ, ਇੱਕ ਸੌ ਅੱਸੀ ਜੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ, ਤੀਹ ਛੋੜ ਜੀ, ਇੱਕ ਸੌ ਅੱਸੀ ਰੁਪਏ। ਹਾਂਜੀ, ਦੋ ਸੌ, ਦੋ ਸੌ,
ਆ ਭਰਾ ਓਏ।
ਦੋ ਸੌ, ਦੋ ਸੌ, ਹਾਂਜੀ, ਦੋ ਸੌ ਬੋਲਣਾ ਹੀ, ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਦੋ ਸੌ ਪੰਦਰਾਂ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਪੱਕਾ ਪੁੱਛਾਂ ਜ਼ਿਮੀਂਦਾਰ ਨੂੰ ਫਿਰ। ਰਾਜਵੀਰ, ਦੋ ਸੌ ਪੱਕਾ ਪੁੱਛਾਂ।
ਨਹੀਂ, ਆਪਾਂ ਨੂੰ ਪਸੰਦ ਹੋਵੇ ਤਾਂ ਫਿਰ ਪਰਵਾਹ ਹੀ ਕੋਈ ਨਹੀਂ। ਆਪਾਂ ਨੂੰ ਚੱਲਣਾ ਨਹੀਂ ਯਾਰ। ਹਾਂ, ਇਹ ਆਪਾਂ ਪਿੱਛੇ ਵਾਲੇ ਬੰਦੇ ਨਹੀਂ ਹੈਗੇ।
ਚਲੋ ਜੀ, ਹੋ ਗਿਆ।